ਸੰਦੀਪ, ਤੈਨੂੰ ਖੁਸ਼ੀ ਨਹੀਂ ਹੋਈ? ਤੂੰ ਵੀ ਵਧਾਈ ਦੇ ਚਾਚੀ ਨੂੰ।
ਓਏ, ਏਸੀ ਦੀ ਕਾਹਦੀ ਵਧਾਈ ਦੇਣੀ ਆ? ਇਹ ਤੇ ਆਮ ਜਿਹੀ ਗੱਲ ਵਾ। ਘਰ ਘਰ ਏਸੀ ਲੋਕਾਂ ਦੇ।
ਏਸੀ ਆਇਆ ਮੇਰੇ ਪੇਕਿਆਂ ਤੋਂ। ਮੈਂ ਬਹੂੰਗੀ ਤੇ ਤੁਸੀਂ ਬਹਿਣਾ, ਨਹੀਂ ਤੇ ਨਹੀਂ ਬਹਿਣਾ, ਠੀਕ ਵਾ ਨਾ? ਕਿੱਡੀਆਂ ਲੱਗੇ ਗੱਲਾਂ ਕਰਨ ਦੋਵੇਂ ਮਾਂ ਪੁੱਤ ਬਹਿ ਕੇ। ਮੇਰੀ ਮਰਜ਼ੀ ਹੋਊਗੀ ਤੇ ਫੇਰ ਤੁਸੀਂ ਬਹੋਗੇ, ਠੀਕ ਆ ਨਾ?
ਤੁਸੀਂ ਨਾ ਐਵੇਂ ਇੰਨੀ ਖੇਚਲ ਕੀਤੀ ਸੀ। ਹਾਂ, ਨਹੀਂ, ਉਹ ਤਾਂ ਲਾ ਗਿਆ ਸੀ ਰਾਤੀ, ਉਦਾਂ ਆਏ ਸੀ ਭਾਈ, ਕਰ ਗਏ ਫਿੱਟ ਫਟ। ਹਾਂਜੀ, ਨਹੀਂ, ਚੱਲ ਪਿਆ ਉਦਾਂ ਤੇ ਬੜਾ ਵਧੀਆ, ਪਰ ਮੈਨੂੰ ਇੰਨੀ ਸ਼ਰਮ ਆਉਣ ਡਈ ਆ ਨਾ ਕਿ ਜਿਹੜੀ ਗੱਲ ਨਹੀਂ ਕਰਨ ਵਾਲੀ। ਨਹੀਂ ਨਾ, ਮੈਨੂੰ ਪਤਾ ਨਾ ਤੁਸੀਂ ਪੈਸੇ ਚੁੱਕ ਕੇ ਲਿਆਂਦਾ ਵਾ। ਆਹੋ, ਮੈਨੂੰ ਸੱਚੀ ਇੰਨਾ ਹੋਰ ਤਰ੍ਹਾਂ ਹੁੰਦਾ ਰਿਹਾ ਨਾ ਰਾਤੀ, ਮੈਨੂੰ ਤੇ ਚਾਅ ਜਿਹਾ ਹੀ ਨਹੀਂ ਆਉਣ ਡਿਆ ਵੀ ਇੰਨਾ ਦੁੱਖ ਦੇ ਕੇ ਫੇਰ ਅਗਲੇ ਕੋਲ ਚੀਜ਼ ਲੈਣੀ ਤੇ ਕੀ ਫਾਇਦਾ ਲੈਣ ਦਾ। ਉਹ ਨਹੀਂ ਨਹੀਂ ਵੀਰ ਜੀ, ਤੁਸੀਂ ਤੇ ਇਦਾਂ ਕਰੀ ਜਾਂਦੇ ਆ, ਪਰ ਨਹੀਂ, ਮੇਰੇ ਮਨ ਨੂੰ ਹੋਰ ਤਰ੍ਹਾਂ ਹੁੰਦਾ ਵਾ। ਕੋਈ ਨਹੀਂ, ਕੋਈ ਨਹੀਂ, ਜਾਓ ਤੁਸੀਂ ਕੰਮ ਤੇ, ਕੋਈ ਗੱਲ ਨਹੀਂ, ਮੈਂ ਕਰ ਲੂੰਗੀ, ਸ਼ਾਮਾਂ ਨੂੰ ਕਰੂੰਗੀ। ਹੈਂ, ਠੀਕ ਠੀਕ ਆ, ਕੋਈ ਨਹੀਂ, ਜਾਓ। ਚੰਗਾ। ਵਿਚਾਰਾ ਦੱਸ ਕੰਮ ਤੇ ਚੱਲਿਆ ਸੀ ਤੇ ਪੁੱਛਣ ਡਿਆ ਵੀ ਚੱਲ ਵੀ ਪਿਆ ਸੀ। ਖਰੇ ਕਹਿਣ ਡਿਆ ਵਾ ਵੀ ਜਿਹਦੇ ਕੋਲ ਪੈਸੇ ਲਏ ਆ, ਕੱਲ ਨਹੀਂ ਵੇਖ ਲਾ ਇਹਨੇ ਮੈਨੂੰ ਦੱਸਿਆ, ਮੈਨੂੰ ਪਹਿਲਾਂ ਹੀ ਪਤਾ ਸੀ ਵੀ ਪੈਸੇ ਇਹਨੇ ਚੁੱਕ ਕੇ ਲਿਆਂਦਾ ਵਾ ਏਸੀ। ਹੋਰ ਵਿਚਾਰੇ ਕੋਲ ਪੈਸੇ ਕਿੱਥੋਂ ਆਉਣੇ ਸੀ ਇਹਨੇ? ਕਣਕ ਉਥੇ ਕਿੰਨੀ ਕੁ ਹੋ ਗਈ ਹੋਣੀ, ਕਣਕ ਤੇ ਮਸਾਂ ਘਰ ਖਾਣ ਜੋਗੀ ਆਈ ਹੋਣੀ ਜਿਹੜੀ ਆਈ ਹੋਣੀ ਆ। ਪਤਾ ਨਹੀਂ ਕੀ ਕਰਨ ਡਈ ਆ ਮਾਤਾ, ਵੇਖਾਂ ਭਲਾ ਜਾ ਕੇ। ਵੇਖਾਂ, ਕਿੱਦਾਂ ਏਸੀ ਲਾ ਕੇ ਤੇ ਸੁੱਤੀ ਆ, ਕੋਈ ਕੰਮ ਦੀ ਫਿਕਰ ਨਹੀਂ।
ਲੈ, ਆਹ ਤੇ ਨਜ਼ਾਰਾ ਬੱਝ ਗਿਆ ਵਾ ਕਿਤੇ ਤੇ। ਗਰਮੀ 'ਚ ਵੀ ਠੰਡ ਲੱਗਣ ਡਈ ਓ। ਹਾਏ, ਏਸੀ 'ਚ ਤੇ ਨਾ ਬਹੁਤਾ ਹੀ ਮਜ਼ਾ ਈ ਓ। ਮੈਂ ਤਾਂ ਨਹੀਂ ਹੁਣ ਇੱਥੋਂ ਬਾਹਰ ਨਿਕਲਿਆ ਕਰਨਾ, ਆਪੇ ਕੰਮ ਕਰੇ ਚਾਹੇ ਨਾ ਕਰੇ। ਮੈਂ ਤੇ ਇੱਥੇ ਹੀ ਰਿਹਾ ਕਰਨਾ ਸਾਰਾ ਦਿਨ ਹੁਣ। ਆਰਾਮ ਨਾਲ ਸੌਂ ਹੁਣ ਜਿੱਦਾਂ ਮਰਜ਼ੀ।
ਚਾਚੀ।
ਹਾਂ।
ਚੱਲੇ ਕਿਤੇ?
ਮੈਂ ਚੱਲੀ ਦਲਜੀਤ ਦੀ ਮਾਸੀ ਕੋਲ ਜਰਾ ਕੁ।
ਅੱਛਾ ਅੱਛਾ, ਉਦਾਂ ਹੀ?
ਉਦਾਂ ਹੀ, ਮੈਂ ਚੱਲ ਚਾਰ ਕੁ ਦਿਨ ਫਿਰ ਤੁਰ ਆਉਂਦੀ ਆਂ ਜਾ ਕੇ। ਐਵੇਂ ਘਰ ਜੀ ਜਿਹਾ ਨਹੀਂ ਲੱਗਣ ਡਿਆ ਤੇ ਮੈਂ ਚੱਲ ਚਾਰ ਕੁ ਦਿਨ ਚੱਲ ਜਾਂਦੀ ਆਂ।
ਚਾਚੀ,
ਪੈਰੀਂ ਤੂੰ ਚੱਪਲ ਪਾਈ ਆ, ਸੂਟ ਵੀ ਉਹੋ ਜਿਹਾ।
ਤੇ ਪਰ ਪੈਰੀ ਨੰਗੇ ਪੈਰੀ ਥੋੜੀ ਆ, ਚੱਪਲ ਤੇ ਪਾਈ ਆ ਪੈਰੀ ਮੈਂ ਆਪਣੀ।
ਫਿਰ ਵੀ ਬੰਦਾ ਵਾਂਢੇ ਜਾਵੇ ਤੇ ਟੌਰ ਸ਼ੌਰ ਤੇ ਕੱਢ ਕੇ ਜਾਂਦਾ ਹੀ ਆ। ਚੱਪਲ ਪਾ ਕੇ ਤੁਸੀਂ ਤੁਰ ਪਏ ਆ, ਕੋਈ ਗੱਲਬਾਤ ਹੋਈ ਆ?
ਨੀ ਰੁਪਿੰਦਰ, ਗੱਲਬਾਤ ਕੀ ਹੋਣੀ ਆ? ਸਰੇਆਮ ਮੇਰਾ ਨਾਂ ਲਾਈ ਜਾਂਦੇ ਆ ਵੀ ਟੁੰਬਾਂ ਤੂੰ ਕੱਢੀਆਂ ਨੇ।
ਚਾਚੀ, ਉਹ ਤੇ ਮੈਨੂੰ ਇੰਨੀ ਕੁ ਗੱਲ ਦਾ ਪਤਾ ਲੱਗਾ ਸੀ ਉਦਾਂ।
ਆਹ।
ਪਰ ਇਹ ਆ ਵੀ ਮੈਂ ਤੁਹਾਡੇ ਘਰ ਨਹੀਂ ਆਈ। ਮੈਨੂੰ ਇਹ ਹੀ ਵੀ ਮੁੜ ਕੇ ਫੇਰ ਐਵੇਂ ਨਾ ਉਹਨੇ ਤੇ ਇਹੋ ਹੀ ਕਹਿਣਾ ਵਾ, ਲੈ ਖਰੇ ਆਂਢ ਗੁਆਂਢ ਸਵਾਦ ਲੈਂਦਾ ਚਾਹੇ ਕਿੱਦਾਂ ਵਾ।
ਰੁਪਿੰਦਰ, ਨਾ ਇਹਨੂੰ ਕੋਈ ਕੰਮ ਕਰਨਾ ਆਉਂਦਾ। ਮੈਂ ਇਹਦੇ ਪਰਦੇ ਹੀ ਢੱਕਦੀ ਰਹੀ ਵੀ ਮੈਂ ਕਿਹਾ ਚੱਲ ਇਹ ਕੋਈ ਆਪਣੇ ਘਰ ਦਾ ਸੌ ਗੱਲ ਹੋ ਜਾਂਦੀ ਆ, ਤੇ ਮੈਂ ਕਿਹਾ ਵੀ ਕੋਈ ਜ਼ਾਹਰ ਨਾ ਹੋਵੇ ਕੋਈ। ਕਿਤੇ ਚਾਹ ਬਣਾਉਣੀ ਇਹਨੂੰ ਨਹੀਂ ਆਉਂਦੀ, ਰੋਟੀ ਪਕਾਉਣੀ ਇਹਨੂੰ ਨਹੀਂ ਆਉਂਦੀ, ਸਬਜ਼ੀ ਬਣਾਉਣੀ ਇਹਨੂੰ ਨਹੀਂ ਆਉਂਦੀ।
ਉਹ ਚਾਚੀ ਜੀ, ਮੈਨੂੰ ਪਤਾ ਵਾ, ਤੁਸੀਂ ਤੇ ਚੰਗੇ ਆ।
ਨਹੀਂ, ਸਾਰਾ ਦਿਨ ਮੈਂ ਲੱਗੀ ਰਹਿੰਦੀ ਰਹੀ ਆਂ। ਮੈਂ ਆਖਣਾ ਚੱਲ ਕੋਈ ਗੱਲ ਨਹੀਂ, ਨਿਆਣ ਸਿਆਣ ਵਾ, ਆਪੇ ਚੱਲ ਕਰਨ ਡੈ ਪਊਗੀ। ਤੇ ਮਗਰੋਂ ਹਣੀ ਮੇਰੇ ਸਿਰ 'ਚ ਆਹ ਸਵਾਹ ਪਾਈ ਹੋਈ ਇਹਨੇ।
ਚੱਲ ਕੋਈ ਨਹੀਂ ਚਾਚੀ, ਘਰਾਂ ਦੇ ਵਿੱਚ ਨਾ ਸੌ ਗੱਲਾਂ ਬਾਤਾਂ ਹੋ ਜਾਂਦੀਆਂ ਵਾ। ਤੈਨੂੰ ਪਤਾ ਆਂਢ ਗੁਆਂਢ ਤੇ ਅੱਗੇ ਉਹੋ ਜਿਹਾ ਸਾਰਾ ਸੁਣਨ ਵਾਲਾ। ਤੇ ਆਪਣੇ ਘਰ ਦੀ ਗੱਲ ਨਾ ਆਪਣੇ ਘਰੇ ਹੀ ਨੱਪੀ ਦੀ ਹੋਈ ਦੀ ਆ।
ਕਿੰਨੀ ਕੁ ਮੈਂ ਰੁਪਿੰਦਰ ਨੱਪਾਂ ਮੈਂ?
ਚੱਲ ਐਵੇਂ ਹੁਣ ਏਦਾਂ ਜਾਓਗੇ ਉੱਥੇ ਲੜ ਝਗੜ ਕੇ, ਫੇਰ ਅਗਲੇ ਵੀ ਸੋਚਣਗੇ ਖਰੇ ਕੀ ਗੱਲਬਾਤ ਹੋ ਗਈ ਆ। ਤੇ ਏਦਾਂ ਚੰਗੇ ਨਹੀਂ ਲੱਗੀਦਾ।
ਰੋਟੀ ਮੈਨੂੰ ਨਹੀਂ ਪੁੱਛਦੇ, ਪਾਣੀ ਮੈਨੂੰ ਨਹੀਂ ਪੁੱਛਦੇ, ਚਾਹ ਕਿਤੇ ਘੁੱਟ ਮੈਨੂੰ ਨਹੀਂ ਇਹਨਾਂ ਨੇ ਦੇਣੀ, ਤੇ ਮੈਂ ਕੀ ਕਰਾਂ ਇੱਥੇ ਰਹਿ ਕੇ?
ਚਾਚੀ ਜੀ, ਸਾਨੂੰ ਕਿਹੜਾ ਪਤਾ ਨਹੀਂ ਲੱਗਦਾ, ਸਾਨੂੰ ਸਭ ਗੱਲਾਂ ਦਾ ਪਤਾ ਵਾ ਕਿ ਕਿਹਦਾ ਕਸੂਰ।
ਤੇ ਫੇਰ ਤੂੰ ਕਿਸ ਤਰ੍ਹਾਂ ਕਹਿੰਦੀ ਆ ਤੂੰ ਇੱਥੇ ਰਹਿ, ਫਿਰ ਕੀ ਕਰਾਂ ਮੈਂ ਰਹਿ ਕੇ ਇੱਥੇ? ਮੈਨੂੰ ਦੱਸ ਲਾਂ, ਤੂੰ ਹੀ ਦੱਸ ਦੋ ਮੈਨੂੰ।
ਚੱਲ ਐਵੇਂ ਏਦਾਂ ਚੰਗੇ ਨਹੀਂ ਲੱਗੀਦਾ, ਮੈਂ ਤੇ ਇਹੋ ਹੀ ਕਹਿੰਨੀ ਆ ਵੀ ਚੱਲ ਆਪਣੇ ਘਰ ਜਾਓ ਤੇ ਕੋਈ ਗੱਲ ਨਹੀਂ ਆ।
ਘਰ ਮੇਰਾ ਕਾਹਦਾ ਵਾ? ਘਰਾਂ ਵਾਲੇ ਘਰੇ ਹੀ ਆ। ਰੁਪਿੰਦਰ, ਮੈਨੂੰ ਤਾਂ ਨਾ ਤੇਰੇ ਵਰਗੀ ਨੂੰਹ ਚਾਹੀਦੀ ਸੀ। ਕਿਤੇ ਸਾਰਾ ਕੰਮ ਲਈ ਫਿਰਨੀ ਆ। ਤੇ ਚੱਲ ਤੇਰੀ ਸੱਸ ਨੂੰ ਪਤਾ ਹੀ ਨਹੀਂ ਵੀ ਕਿੱਥੇ ਕੰਮ ਕਰਨਾ ਤੇ ਕਿੱਥੇ ਨਹੀਂ ਕਰਨਾ।
ਉਹ ਚਾਚੀ ਜੀ, ਇਹ ਤੇ ਆਪਣੇ ਕਿਸਮਤ ਦੀਆਂ ਗੱਲਾਂ ਵਾ, ਜੋ ਆਪਣੇ ਕਰਮਾਂ 'ਚ ਲਿਖਿਆ ਵਾ ਨਾ, ਹੋਣਾ ਤੇ ਉਹੋ ਹੀ ਆ। ਤੇ ਕੋਈ ਗੱਲ ਨਹੀਂ, ਐਵੇਂ ਏਦਾਂ ਮਨ ਨਾ ਭਰੋ ਤੇ ਕੋਈ ਗੱਲ ਨਹੀਂ, ਚੁੱਪ ਕਰੋ।
ਨਹੀਂ, ਹੁਣ ਚੱਲ ਤੂੰ ਘਰ ਨੂੰ ਚੱਲ ਤੇ ਮੈਂ ਜਾਵਾਂ ਇੱਧਰ, ਮੈਂ ਚੱਲ ਬੱਸ ਲੰਘ ਜਾਣੀ ਆ ਮੇਰੀ। ਤੂੰ ਜਾ ਘਰ ਨੂੰ।
ਚੱਲ ਵੇਖ ਲਓ ਫਿਰ।
ਨਾ।
ਚੱਲ, ਆ ਵੀ ਵਧੀਆ ਹੋ ਗਿਆ, ਮਾਤਾ ਚੱਲ ਗਈ ਆ, ਚਾਰ ਦਿਨ ਸੌਖੇ ਤੇ ਲੰਘਣਗੇ। ਮੈਂ ਵੀ ਨਾ ਉੱਤੋਂ ਉੱਤੋਂ ਹੀ ਕਹਿਣ ਡਈ ਸੀ ਕੱਲ ਕਿ ਮਾਤਾ ਨਾ ਜਾ। ਏਦਾਂ ਕਰਦੀ ਆ, ਜਾਂ ਤੇ ਮੈਂ ਮੰਮੀ ਕੋਲ ਚੱਲ ਜਾਂਦੀ ਆ ਚਾਰ ਦਿਨ, ਜਾਂ ਮੰਮੀ ਨੂੰ ਇੱਥੇ ਸੱਦ ਲੈਨੀ ਆ, ਫੋਨ ਕਰਕੇ ਇੱਕ ਵਾਰੀ ਪੁੱਛ ਲੈਨੀ ਆ। ਜੇ ਤੇ ਮੰਮੀ ਨੂੰ ਨਾ ਕੋਈ ਕੰਮ ਹੋਊਗਾ, ਫਿਰ ਮੰਮੀ ਆਪੇ ਇੱਥੇ ਆ ਜਾਊਗੀ। ਇਹਨਾਂ ਦੀ ਰੋਟੀ ਦਾ ਹੀ ਆ, ਇਹਨਾਂ ਨੂੰ ਕਹੂੰਗੀ ਸ਼ਹਿਰੋਂ ਜਾ ਕੇ ਕੁਝ ਖਾਇਆ ਕਰਿਓ, ਹੋਰ ਕੀ ਕਰਨਾ ਵਾ, ਮੇਰੇ ਕੋਲ ਤਾਂ ਨਹੀਂ ਬਣਦੀ ਰੋਟੀ।
ਮਾਤਾ ਵੇਖ ਲਾ, ਕੱਲ ਦਾ ਏਸੀ ਲੱਗਾ ਵਾ ਤੇ ਕਮਰਾ ਜਿਹੜਾ ਵਾ ਨਾ ਠੰਡਾ ਵਾ, ਤੇ ਤੂੰ ਆਪਣੇ ਗੋਡੇ ਨਾ ਖਿਲਾਰ ਲਈ, ਘੱਟ ਪਿਆ ਕਰ ਲੰਮੇ ਇੱਥੇ।
ਵੇ ਕਿਤੇ ਨਹੀਂ ਮੇਰੇ ਗੋਡੇ ਖਲੋ ਚੱਲੇ, ਮਸਾਂ ਤੇ ਕਿਤੇ ਏਸੀ ਮਿਲਿਆ ਵਾ ਕਿਤੇ, ਮੈਂ ਤਾਂ ਨਹੀਂ ਹੁਣ ਇੱਥੋਂ ਨਿਕਲਣਾ ਹੈਗਾ।
ਉਦਾਂ ਇੱਕ ਗੱਲ ਵਾ, ਤੂੰ ਏਸੀ ਮੰਗਾ ਲਿਆ ਵੇਖ ਲਾ, ਨਾਲੇ ਤੇਰੀ ਰੀਝ ਪੂਰੀ ਹੋ ਗਈ।
ਵੇ ਮੇਰੀ ਤੇ ਜਿਹੜੀ ਰੀਝ ਪੂਰੀ ਹੋ ਗਈ ਹੋ ਗਈ ਆ, ਵੇ ਮੈਨੂੰ ਤੇ ਇਹੋ ਹੀ ਬੜਾ ਵਾ ਵੀ ਗਵਾਂਢੀ ਜਿਹੜੇ ਆ ਨਾ ਸੜ ਸੜ ਪੈਣ ਡਏ ਹੋਣੇ ਆ। ਮੈਂ ਤੇ ਜਾਣਾ ਵਾ ਜੇ ਉਧਰ, ਉਹਨਾਂ ਨੂੰ ਲੱਡੂ ਲੁੱਡੂ ਦੇ ਕੇ ਆਉਣੀ ਆ, ਮੂੰਹ ਮਿੱਠਾ ਕਰਾਵਾਂ ਉਹਨਾਂ ਦਾ।
ਉਹ ਜਿਹੜਾ ਏਸੀ ਦਾ ਮਾਣ ਕਰਦੀ ਸੀ ਨਾ, ਉਹਦੇ ਮੂੰਹ ਤੇ ਸੁਣਾ ਕੇ ਆਈ ਵੀ ਸਾਡੇ ਘਰ ਵੀ ਆ ਗਿਆ ਵਾ।
ਵੇ ਤੂੰ ਫਿਕਰ ਨਾ ਕਰ, ਤੈਨੂੰ ਲੱਗਦਾ ਵਾ ਵੀ ਮੈਂ ਉਦਾਂ ਹੀ ਲੱਡੂ ਦੇ ਆਉਂਗੀ? ਵੇਖੀ ਸਹੀ, ਇੱਕ ਦੀਆਂ ਚਾਰ ਕਰਕੇ ਆਉਂਗੀ ਉੱਥੇ ਮੈਂ।
ਚੱਲ ਕੋਈ ਗੱਲ ਨਹੀਂ, ਘਰੇ ਹੋਣੀ ਆ, ਦੇ ਆਈ।
ਜਾਣਾ ਵਾ ਮੈਂ।
ਆਹ।
ਮੈਂ ਹਾਂ ਥੋੜੀ ਜੀ ਨਾ ਗਰਮੀ ਜੀ ਆ, ਸ਼ਾਮਾਂ ਪੈ ਹੀ ਜਾਣ ਫੇਰ ਹੀ ਜਾਨੀ ਆ।
ਕੋਈ ਗੱਲ ਨਹੀਂ, ਅਜੇ ਬੈਠੀ ਰਹਿ ਭਾਵੇਂ ਥੱਲੇ ਤੂੰ।
ਆਹੋ।
ਆਹੋ।
ਜਾਨੀ ਆ ਠਹਿਰ ਕੇ, ਤੇ ਉਹ ਕਰਨ ਡਈ ਆ।
ਹਾਂ ਵੇ ਆ ਗਈ।
ਤੁਸੀਂ ਬੈਠੇ ਰਹੋ ਏਸੀ ਥੱਲੇ, ਤੁਹਾਨੂੰ ਕੀ ਆ, ਵਾਹਵਾ ਗਰਮੀ ਨੀ ਲੱਗਣ ਦੀ ਹੋਣੀ ਹੁਣ।
ਓਏ ਉਹ ਤੇ ਗੱਲਾਂ ਕਰਨ ਦੇ ਅੱਗੇ ਅਸੀਂ ਵੀ ਮਸਾ ਗਰਮੀ ਨਹੀਂ ਲੱਗਣ ਡਈ ਕੱਲ ਦੀ।
ਨੀ ਗਰਮੀ
ਆਹੋ, ਤੁਹਾਨੂੰ ਗਰਮੀ ਕਿੱਥੇ ਲੱਗਣੀ ਆ, ਮੈਂ ਜੋ ਹੈਗੀ ਆ ਗਰਮੀ 'ਚ ਕੰਮ ਕਰਨ ਨੂੰ। ਨਾਲੇ ਵਾਹਵਾ ਲਹੂ ਪੀਤਾ ਸੀ ਤੁਸੀਂ, ਹੁਣ ਤਾਂ ਠੰਡ ਪੈਣੀ ਤੁਹਾਨੂੰ।
ਇਹ ਕਿੱਦਾਂ ਦੀ ਗੱਲ ਹੋਈ? ਨੀ ਲਹੂ ਪੀਤਾ ਸੀ ਉਹਦਾ, ਫਿਰ ਕੀ ਹੋ ਗਿਆ ਜੇ ਦੇ ਗਿਆ ਵਾ ਤੇ? ਇੱਕ ਏਸੀ ਆਇਆ ਉਦੋਂ ਦਾ, ਹੋਰ ਕੀ ਆ ਗਿਆ ਵਾ?
ਉਹ ਪੱਠੇ ਤੇ ਮੰਮੀ ਮੈਂ ਪਾਇਆ ਤੇ ਕੱਲਾ ਗੋਹਾ ਸੁੱਟ ਕੇ ਆਈ ਓ।
ਤੇ ਦੱਸ ਹੁਣ ਜੇ ਬਾਹਰੋਂ ਗਰਮੀ ਚੋਂ ਆਈ ਸੀ ਤੇ ਆ ਕੇ ਠੰਡੇ ਥਾਂ ਬਹਿ ਹੀ ਗਈ ਆ।
ਨਾਲੇ ਮੈਨੂੰ ਇੱਕ ਗੱਲ ਦੱਸੋ, ਕੱਲ ਤਾਂ ਬੜੇ ਠੰਡੇ ਲਿਆਉਂਦੇ ਸੀ ਤੁਸੀਂ ਵੀ।
ਤੇ ਤੇਰੇ ਭਰਾ ਨੂੰ ਪਿਆਲੇ ਸੀ।
ਅੱਗੋਂ ਨੀ, ਅੱਗੋਂ ਨੀ ਪਿੱਛੋਂ ਨੀ, ਮੈਨੂੰ ਪਤਾ ਮੰਮੀ ਕਿਉਂ ਆਏ ਸੀ ਠੰਡੇ, ਮੈਨੂੰ ਕਿਹੜਾ ਭੁਲੇਖਾ ਵਾ।
ਲੈ ਦੱਸ, ਜੇ ਨਾ ਉਹਨੂੰ ਪਿਆਲੀਏ ਫੇਰ ਕਹਿੰਦੀ ਲਿਆਉਂਦੇ ਕੱਖ ਨਹੀਂ ਆ।
ਅੱਗੋਂ ਪਿੱਛੋਂ ਲੜਦੀ ਸੀ, ਉਹਦੀ ਸੇਵਾ ਨਹੀਂ ਕਰਦੇ, ਉਹਨੂੰ ਆਏ ਨੂੰ ਬੁਲਾਉਂਦੇ ਨਹੀਂ ਆ, ਜੇ ਕੱਲ ਬੁਲਾ ਲਿਆ ਵਾ ਠੰਡਾ ਪਿਆਲਤਾ ਵਾ ਹੁਣ ਬਸ।
ਉਹ ਕੱਲ ਬੁਲਾਇਆ ਵਾ ਮੰਮੀ ਤਾਂ ਬੁਲਾਇਆ ਵਾ ਆਪਣੇ ਮਤਲਬ ਨੂੰ।
ਕੀ ਮਤਲਬ ਸੀ ਸਾਨੂੰ?
ਅੱਜ ਇਹਦੇ ਥੱਲੇ ਬੈਠੇ ਆ।
ਓਏ ਅਸੀਂ ਤੇ ਚੇਤਾ ਹੀ ਭੁਲਾ ਲਿਆ ਸੀ ਵੀ ਅਸੀਂ ਨਹੀਂ ਆ ਮਿਲਣਾ, ਉਹ ਚਾਣਚੱਕ ਹੀ ਆ ਗਿਆ ਵਾ। ਜਾਂ ਤੇ ਹੋਏ ਵੀ ਉਹਨੇ ਫੋਨ ਕੀਤਾ ਉਹਨੂੰ ਕੀਤਾ।
ਕਿੱਡੇ ਪਕੌੜੇ ਵੀ ਕੱਢ ਲਾ ਕੱਲ, ਆ ਵੀ ਕਰ ਲਾ, ਉਦਾਂ ਤੁਸੀਂ ਫੋਕੀ ਚਾਹ ਵੀ ਨਹੀਂ ਪਿਆਲ ਕੇ ਘੱਲਣਾ ਉਹਨੂੰ।
ਲਵਲੀ ਹੁਣ ਗਾੜੀ ਤੋਂ ਉਹ ਆਊਗਾ ਨਾ, ਉਹਨੂੰ ਕੋਈ ਠੰਡਾ ਨਹੀਂ ਪਿਆਲਣਾ, ਕੋਈ ਪਕੌੜੇ ਪਕਾੜੇ ਕੱਖ ਨਹੀਂ, ਏਦਾਂ ਫੋਕੀ ਚਾਹ ਪਿਆਲਣੀ ਆ। ਇਹ ਤੇ ਕਿਸੇ ਪਾਸੇ ਵੀ ਨਹੀਂ ਪੂਰੀ ਪੈਂਦੀ ਹੈਗੀ।
ਉਹ ਮੈਨੂੰ ਨੀ ਗਾ ਇਸ ਗੱਲ ਦਾ ਪਤਾ।
ਨਹੀਂ ਤੁਹਾਨੂੰ ਇੰਨਾ ਪਤਾ ਹੈਗਾ ਵਿਚਾਰਾ ਏਸੀ ਕਿੱਦਾਂ ਲੈ ਕੇ ਆਇਆ ਉਹ? ਚੁੱਕ ਚੁਕਾ ਕੇ ਪੈਸੇ ਤੇ ਫੇਰ ਉਹਨੇ ਲਿਆਂਦਾ ਉਹਨੇ।
ਨਹੀਂ ਜੇ ਚੁੱਕ ਚੁਕਾ ਕੇ ਲੈ ਕੇ ਆਇਆ ਨਾ, ਉਹਨੂੰ ਕਹਿ ਲਾਹ ਕੇ ਤੇ ਲੈ ਜਾ।
ਹੁਣ ਲੈ ਜਾ, ਉਦੋਂ ਹੀ ਕਹਿ ਦਿੰਦੇ ਆ ਵੀ ਨਾ ਲੈ ਕੇ ਆ।
ਇੰਨਾ ਤੈਨੂੰ ਆਉਣ ਡਿਆ ਵਾ।
ਚਾਹ ਨਹੀਂ ਖਾਧੀ ਹੀ ਲੈ ਵੀ ਕਿਤੇ ਫੋਨ ਕਰ ਲਾ ਉਹਨੂੰ, ਉਹਨੂੰ ਕਹਿ ਏਸੀ ਦੇ ਜਾ। ਆਹੋ, ਕਿੱਡਾ ਸ਼ਿਮਲੇ 'ਚ ਰਹਿੰਦੇ ਹੁੰਦੇ ਸੀ ਨਾ ਤੁਸੀਂ ਅੱਗੇ, ਇਹ ਤੁਹਾਡੇ ਕੋਲ ਏਸੀ ਤੋਂ ਬਗੈਰ ਰਿਹਾ ਨਹੀਂ ਜਾਂਦੇ ਆ।
ਜੇ ਅਸੀਂ ਅੱਗੇ ਨਹੀਂ ਰਹਿੰਦੇ, ਇਹਦਾ ਮਤਲਬ ਇਹ ਆ ਵੀ ਅਸੀਂ ਸਾਰੀ ਉਮਰ ਏਦਾਂ ਹੀ ਕੱਢ ਦੇਣੀ ਆ? ਅਸੀਂ ਠੰਡੇ ਥਾਂ ਤੇ ਰਹਿ ਹੀ ਨਹੀਂ ਸਕਦੇ ਭਲਾ?
ਜੇ ਲਿਆਉਣਾ ਸੀ ਨਾ ਮੰਮੀ, ਤੁਸੀਂ ਆਪਣੇ ਘਰੋਂ ਲੈਂਦੇ। ਉਹਦਾ ਤੁਸੀਂ ਲਹੂ ਕਿਉਂ ਪੀਤਾ ਇਹ ਗਰੀਬ ਦਾ?
ਨਹੀਂ, ਸਾਰੀਆਂ ਚੀਜ਼ਾਂ ਘਰੋਂ ਹੀ ਬਣਾਈਆਂ ਵਾਂ, ਕੀ ਨਹੀਂ ਬਣਾਇਆ ਅਸੀਂ?
ਸਾਰੀ ਦਿਹਾੜੀ ਵਿਚਾਰਾ ਉਹ ਮਰ ਜਾਂਦਾ ਦਿਹਾੜੀ ਕਰਕੇ, ਤੇ ਤੁਸੀਂ ਇਹ ਮੈਨੂੰ ਏਸੀ ਦੇ ਜਾਓ।
ਤੇ ਦਿਹਾੜੀ ਕਰਦਾ ਵਾ ਤੇ ਆਪਣੇ ਘਰ ਲਈ ਡਿਆ ਵਾ ਕਰਨ, ਕਿਸੇ ਲਈ ਡਿਆ ਵਾ ਉਹ? ਸਾਰੇ ਆਪਣੇ ਘਰਾਂ ਲਈ ਕਰਦੇ ਹੀ ਆ, ਅਸੀਂ ਨਹੀਂ ਕਰਨ ਡਏ, ਤੁਹਾਡੇ ਵਾਸਤੇ ਡਏ ਆ।
ਜੇ ਮੰਨ ਲਓ ਮੰਮੀ ਇੰਨੀ ਤੰਗੀ ਤੁਹਾਨੂੰ ਦਈਏ ਵੀ ਜਾਓ ਆਪਣੇ ਪੇਕਿਆਂ ਤੋਂ ਅਬੇ ਆਹ ਵਾਲੀ ਚੀਜ਼ ਲੈ ਕੇ ਆਓ, ਤੇ ਤੁਹਾਡੇ ਦਿਲ ਤੇ ਕੀ ਬੀਤੂਗੀ?
ਨਹੀਂ, ਆਇਆ ਹੀ ਆ ਪੇਕਿਆਂ ਤੋਂ, ਸਭ ਕੁਝ ਆਇਆ ਜਿਹੜਾ ਵਰਤਣ ਡਈ ਆ। ਤੇਰਿਆਂ ਤੋਂ ਕੀ ਆਇਆ ਵਾ? ਇਹ ਏਸੀ ਜਿਹੜਾ ਵਾ ਨਾ, ਇਹ ਮੈਂ ਮਰਨ ਲੱਗੀ ਨੇ ਨਾਲ ਨਹੀਂ ਲੈ ਜਾਣਾ, ਤੁਹਾਡੇ ਕੋਲ ਹੀ ਰਹਿਣਾ ਵਾ, ਤੁਸੀਂ ਸੁੱਖ ਲੈਣਾ ਇਹਦਾ।
ਉਹਨਾਂ ਨੂੰ ਤਾਂ ਮਰਨ ਦੇਗਾ ਨਾ, ਤੁਸੀਂ ਕਿੱਥੇ ਮਰਨਾ ਵਾ?
ਜੇ ਤੇ ਬਹਿਣਾ ਵਾ ਘੜੀ ਤੇ ਚੁੱਪ ਕਰਕੇ ਬਹਿ ਜਾ ਇੱਥੇ। ਜੇ ਤੇ ਬਹਿਣਾ ਵਾ ਨਾ ਘੜੀ ਠੰਡੇ ਥਾਂ ਤੇ ਬਹਿ ਜਾ, ਜੇ ਨਹੀਂ ਆ ਤੇ ਜਾ, ਜਾ ਕੇ ਤੇ ਕੰਮ ਕਰ ਲਾ, ਤੇਰਾ ਨਹੀਂ ਇਰਾਦਾ ਇੱਥੇ ਬਹਿਣ ਦਾ।
ਮੰਮੀ, ਮੇਰੀ ਸੁਣ ਲਓ ਗੱਲ। ਹਾਂ ਭਲਾ ਕਿੱਦਾਂ ਦੀ ਗੱਲ ਹੋਈ, ਬਹਿਣਾ ਕਿ ਨਹੀਂ ਬਹਿਣਾ? ਏਸੀ ਆਇਆ ਮੇਰੇ ਪੇਕਿਆਂ ਤੋਂ।
ਤੇ ਫਿਰ ਕੀ ਪੇਕਿਆਂ ਤੋਂ ਆਇਆ ਵਾ ਤੇ?
ਮੈਂ ਬਹੂੰਗੀ ਤੇ ਤੁਸੀਂ ਬਹਿਣਾ, ਨਹੀਂ ਤੇ ਨਹੀਂ ਬਹਿਣਾ, ਠੀਕ ਵਾ ਨਾ? ਕਿੱਡੀਆਂ ਲੱਗੇ ਗੱਲਾਂ ਕਰਨ ਦੋਵੇਂ ਮਾਂ ਪੁੱਤ ਬਹਿ ਕੇ। ਮੇਰੀ ਮਰਜ਼ੀ ਹੋਊਗੀ ਤੇ ਫੇਰ ਤੁਸੀਂ ਬਹੋਗੇ, ਠੀਕ ਆ ਨਾ?
ਲਵਲੀ, ਇਹ ਕਿੱਦਾਂ ਦੀ ਗੱਲ ਹੋਈ ਭਲਾ?
ਕਿੱਡੇ ਚੌੜੇ ਹੋ ਗਏ ਤੇ ਬੈਠੇ ਆ ਮਾਂ ਪੁੱਤ ਦੋਵੇਂ। ਕੋਈ ਕੰਮ ਦੀ ਨਹੀਂ, ਕੋਈ ਕਾਰ ਦੀ ਨਹੀਂ ਇਹਨਾਂ ਨੂੰ ਹੈ। ਜੇ ਮੈਂ ਬੋਲਦੀ ਨਹੀਂ ਤੇ ਇਹਦਾ ਮਤਲਬ ਇਹ ਥੋੜਾ ਵੀ ਜੋ ਮਰਜ਼ੀ ਮੈਂ ਤੁਹਾਡੇ ਕੋਲ ਸੁਣੀ ਜਾਵਾਂ। ਹੱਦ ਹੋਈ ਹੈ ਕਿਤੇ ਇਹਨਾਂ ਵਾਲੀ। ਕੋਈ ਗੱਲ ਨਹੀਂ ਹੈ ਮਾਤਾ, ਏਸੀ ਤੂੰ ਲਿਆ ਨਾ ਮੰਗਾ, ਨਾਲੇ ਜਿਹਦੇ ਮਗਰ ਲਾ ਕੇ ਮੰਗਾਇਆ ਨਾ, ਜਿੱਦਾਂ ਉਹ ਕਰਦੀ ਹੈ ਨਾ, ਤੇਰੇ ਨਾਲ ਵੀ ਉਹ ਹਾਲ ਹੋਊਗਾ। ਫੇਰ ਤੈਨੂੰ ਪਤਾ ਲੱਗੂਗਾ ਵੀ ਮੈਂ ਵੀ ਏਸੀ ਥੱਲੇ ਬੈਠੀ ਆਂ। ਵੇਖੀ ਸਹੀ ਤੇਰੇ ਨਾਲ ਬਣਦਾ ਕੀ ਆ। ਕਿੱਡੀ ਲੱਗੀ ਆ।
ਵੀ ਇਹ ਤੋਂ ਬਗੈਰ ਅਸੀਂ ਇੱਥੇ ਬਹਿ ਨਹੀਂ ਸਕਦੇ।
ਤੇ ਮੰਮੀ, ਆਇਆ ਵੀ ਤੇ ਉਹਦੇ ਪੇਕਿਆਂ ਤੋਂ ਹੀ ਆ।
ਵੇ ਪੇਕਿਆਂ ਤੋਂ ਆਇਆ ਮੰਨਿਆ ਵਾ, ਤੇ ਬਾਕੀ ਚੀਜ਼ਾਂ ਤੇ ਸਾਡੇ ਘਰ ਦੀਆਂ ਹੀ ਆ ਨਾ।
ਉਹ ਬਾਕੀ ਦੇ ਘਰ ਦੀਆਂ ਵਾ, ਚੱਲ ਤੂੰ ਵੀ ਥੋੜਾ ਬਹੁਤਾ ਕੰਮ ਕਰਾ ਦਿਆ ਕਰ ਹਾਂ ਲਾਗੋਂ।
ਮੇਰੇ ਕੋਲ ਨਹੀਂ ਕੰਮ ਹੁੰਦਾ ਹੁਣ।
ਤੂੰ ਵੀ ਹੁਣ ਕਹਿੰਦੀ ਆ ਵੀ ਮੇਰੇ ਕੋਲ ਹੁੰਦਾ ਹੀ ਨਹੀਂ ਆ ਕੁਛ।
ਸਾਰੀ ਉਮਰ ਮੈਂ ਹੀ ਕੀਤਾ ਵਾ, ਜੇ ਹੁਣ ਇਹ ਕਰ ਲੂਗੀ ਤੇ ਫਿਰ ਕੀ?
ਉਹ ਕੀਤਾ ਤੇ ਹੈਗਾ ਵਾ, ਜੇ ਉਹ ਆਪਣੀ ਆਈ ਤੇ ਆ ਗਈ ਤੁਹਾਨੂੰ ਬਹਿਣ ਨਹੀਂ ਦੇਣਾ ਇੱਥੇ ਉਹਨੇ।
ਕਿਉਂ ਨਹੀਂ ਬਹਿਣ ਦੇਣਾ? ਮੈਂ ਤਾਂ ਇੱਥੇ ਹੀ ਰਹਿਣਾ ਈ, ਇਹਨੂੰ ਕਹਿ ਕੱਢ ਕੇ ਦੱਸੇ ਭਲਾ ਮੈਨੂੰ ਬਾਹਰ। ਨਹੀਂ, ਮੇਰੀ ਗੱਲ ਸੁਣ ਪਹਿਲਾਂ, ਉੱਥੋਂ ਬੜੀ ਤੜਫਦੀ ਆਈ ਆ, ਗੱਲ ਕੀ ਹੈ ਤੈਨੂੰ?
ਗੱਲ ਕੀ ਹੋਣੀ, ਜਿੱਦਾਂ ਦੇ ਤੁਸੀਂ ਗੱਲਾਂ ਕਰਨ ਦੇ ਉਦਾਂ ਦਾ ਹੀ ਜਵਾਬ ਲੈਣਾ ਵਾ ਫਿਰ।
ਕਾਹਦੀਆਂ ਗੱਲਾਂ ਕੀਤੀਆਂ ਤੈਨੂੰ? ਇੱਕ ਏਸੀ ਕੀ ਆ ਗਿਆ ਵਾ, ਤੈਨੂੰ ਤਾਂ ਖੰਭ ਹੀ ਲੱਗ ਗਏ ਆ ਤੈਨੂੰ।
ਕਾਹਦੇ ਖੰਭ ਲੱਗ ਗਏ ਆ ਮੈਨੂੰ? ਮੰਮੀ, ਇਹ ਖੂਹ ਦੀ ਆਵਾਜ਼ ਵਾ, ਜਿੱਦਾਂ ਦੀ ਲਓਗੇ ਨਾ ਉਦਾਂ ਦੀ ਆਉਣੀ ਆ।
ਖੂਹ ਦੀ ਆਵਾਜ਼ ਤੇ ਮੈਂ ਬੰਦ ਕਰਾ ਦੂੰਗੀ ਚੰਗੀ ਤਰ੍ਹਾਂ ਹੀ ਉਹ ਵੀ। ਉੱਥੇ ਮੈਂ ਕੋਈ ਨਹੀਂ ਵੀ ਮੁੰਡਾ ਬੈਠਾ ਵਾ, ਹੋਰ ਨਾ ਹੋਵੇ ਤੇਰੇ ਵੱਜ ਹੀ ਜਾਣ।
ਤੇ ਤੁਸੀਂ ਮਾਰ ਹੀ ਲੈਂਦੇ।
ਮੈਂ ਕੀ ਮਾਰਨੀਆਂ ਸੀ, ਉਹਨੇ ਹੀ ਮਾਰਨੀਆਂ ਸੀ ਜਿੱਦਾਂ ਤੂੰ ਬੋਲਣ ਡਈ ਸੀ।
ਮੈਂ ਮੰਮੀ ਬੜਾ ਚੁੱਪ ਰਹਿ ਕੇ ਵੇਖ ਲਿਆ ਵਾ, ਬੜੀਆਂ ਤੁਹਾਡੀਆਂ ਜਰ ਲੀਆਂ ਵਾ, ਮੇਰੇ ਕੋਲ ਨੀ ਹੁਣ ਚੁੱਪ ਰਿਹਾ ਜਾਂਦਾ।
ਤੂੰ ਜ਼ਬਾਨ ਇੱਥੇ ਹੀ ਬੰਦ ਕਰ ਲਾ, ਚੰਗੀ ਰਹੇਗੀ, ਠੀਕ ਹੈ ਨਾ? ਲੱਗੀ ਤਾਂਹ ਤਾਂਹ ਨੂੰ ਚੜਨ। ਆ ਫੜਾ ਮੈਨੂੰ ਲੱਡੂ ਪਾ ਕੇ।
ਹਰ ਪਾਸੇ ਆਪਣੀਆਂ ਮਰਜ਼ੀਆਂ ਬਸ, ਵੀ ਜਿਹੜਾ ਕੰਮ ਕਰਨਾ ਉਹ ਹੀ ਆਪਾਂ ਕਰੀਏ।
ਇੱਕ ਏਸੀ ਤੋਂ ਭੁੜਕਣ ਡਈ ਤੇ ਬਾਕੀ ਚੀਜ਼ਾਂ ਸਾਡੀਆਂ ਹੀ ਆ, ਪਿੱਛੋਂ ਤੇ ਨਹੀਂ ਆਈਆਂ ਤੇਰੇ?
ਤੇ ਸਾਰੀਆਂ ਤੁਸੀਂ ਤੇ ਨਹੀਂ ਪਿੱਛੋਂ ਲੈ ਕੇ ਆਏ ਹੈਗੇ ਤੇ ਸਾਰਾ ਕੁਝ ਤੁਸੀਂ ਲੈ ਕੇ ਆਏ ਆ।
ਮਿਹਨਤ ਕਰਕੇ ਬਣਾਈਆਂ ਵਾ, ਤੇਰੇ ਵਾਂਗੂ ਨਹੀਂ ਆ।
ਮੰਮੀ, ਹੁਣ ਨਹੀਂ ਮੈਂ ਚੁੱਪ ਰਹਿਣਾ, ਠੀਕ ਵਾ ਨਾ?
ਤੈਨੂੰ ਚੁੱਪ ਰਹਿਣਾ ਹੀ ਪੈਣਾ ਵਾ। ਚੁੱਪ ਕਰਕੇ ਨਾ ਲੱਡੂ ਫੜਾ ਮੈਨੂੰ ਤੇ ਮੈਂ ਦੇ ਕੇ ਆਵਾਂ ਉਹਨਾਂ ਨੂੰ, ਸ਼ਰੀਕਾਂ ਨੂੰ, ਉਹਨਾਂ ਦਾ ਵੀ ਮੂੰਹ ਬੰਦ ਕਰਕੇ ਆਵਾਂ।
ਮੰਮੀ, ਮੇਰੇ ਕੋਲ ਲੱਡੂ ਲੁੱਡੂ ਪੈਂਦੇ, ਠੀਕ ਵਾ ਨਾ? ਜੇ ਜਾਣਾ ਵਾ ਤਾਂ ਪਾ ਕੇ ਲੈ ਜਾਓ, ਹਾਂ ਪਏ ਇੱਥੇ।
ਕੋਈ ਨਹੀਂ, ਮੈਂ ਲੈ ਜੰਨੀ ਆ।
ਨਾ।
ਤੈਨੂੰ ਤਾਂ ਮੈਂ ਬਾਅਦ ਚ ਵੇਖਦੀ ਆ।
ਵੇਖਣਾ ਤੁਸੀਂ ਬਾਅਦ ਚ ਵੇਖ ਲਿਓ, ਤੁਸੀਂ ਜੋ ਵੇਖਣਾ ਹੋਊਗਾ। ਕਿਤੇ ਕੰਮ ਨੂੰ ਨਹੀਂ ਹੱਥ ਲਾਉਣਾ, ਕਿਤੇ ਕੁਛ ਨਹੀਂ ਆ, ਤੇ ਕਿੱਡੀਆਂ ਗੱਲਾਂ ਮਾਰਦੇ ਆ। ਸਾਰਾ ਦਿਨ ਮਰ ਜੰਨੀ ਮੈਂ।
ਤੂੰ ਨਾ ਜ਼ਬਾਨ ਬੰਦ ਕਰ, ਤੈਨੂੰ ਤਾਂ ਮੈਂ ਆ ਕੇ ਦੱਸੂ ਹੁਣ।
ਦੱਸਣਾ ਤੂੰ ਆ ਕੇ ਦੱਸ ਲਈ ਤੂੰ ਜੋ ਦੱਸਣਾ ਹੋਊਗਾ, ਹੁਣ ਨਹੀਂ ਮੈਂ ਚੁੱਪ ਰਹਿਨੀ। ਜਿਹਦੀਆਂ ਰੀਸਾਂ ਕਰਦੇ ਫਿਰਦੇ ਸੀ ਨਾ ਵੀ ਉਹ ਆਹ ਲੈ ਕੇ ਆਈ ਆ, ਉਹ ਉਹ ਲੈ ਕੇ ਆਈ ਆ, ਹੁਣ ਉਦਾਂ ਹੀ ਚੱਲੂਗੀ, ਵੇਖਿਓ ਸਹੀ।
ਦਲਜੀਤ।
ਹਾਂਜੀ।
ਆ ਲੈ, ਮੂੰਹ ਮਿੱਠਾ ਕਰ।
ਬਹਿ ਜਾਓ, ਮੂੰਹ ਮਿੱਠਾ ਕਾਹਦਾ ਵਾ, ਬਹਿ ਜਾਓ।
ਮੈਂ ਮੂੰਹ ਮਿੱਠਾ ਕਾਹਦਾ ਕਰਾਉਣਾ ਵਾ?
ਹਾਂਜੀ।
ਏਸੀ ਆਇਆ ਵਾ ਰੁਪਿੰਦਰ ਦਾ।
ਫਿਰ ਤੇ ਵਧਾਈਆਂ ਹੋਣ ਤੁਹਾਨੂੰ ਬਹੁਤ ਬਹੁਤ।
ਇਹ ਤੈਨੂੰ ਵੀ ਵਧਾਈਆਂ।
ਰੁਪਿੰਦਰ ਦੇ ਪੇਕਿਆਂ ਤੋਂ ਆਇਆ ਵਾ?
ਆਹੋ, ਉਹਦਾ ਭਰਾ ਦੇ ਕੇ ਗਿਆ ਵਾ।
ਅੱਛਾ ਅੱਛਾ।
ਮੈਂ ਤੇ ਬਥੇਰਾ ਮਨਾ ਕੀਤਾ ਸੀ, ਬੜੇ ਹੀ ਚਿਰ ਦਾ ਕਹਿੰਦਾ ਸੀਗਾ, ਤੇ ਮੈਂ ਕਿਹਾ ਚੱਲ ਅਸੀਂ ਕੀ ਕਰਨਾ ਵਾ, ਤੇ ਕੋਈ ਗੱਲ ਨਹੀਂ ਰਹਿਣ ਦੇ। ਹੁਣ ਉਹਨੇ ਸਾਨੂੰ ਦੱਸਿਆ ਹੀ ਨਹੀਂ ਤੇ ਉਹ ਦੇ ਗਿਆ ਫਿਰ ਆ ਕੇ।
ਚਲੋ ਉਹਦਾ ਜਿਹੜਾ ਮਾਂ ਪਿਓ ਹੈਗਾ ਵਾ, ਭਰਾ ਨੇ ਕਰਨਾ ਜੋ ਵੀ ਕਰਨਾ ਵਾ। ਧੀ ਨੂੰ ਦਿੱਤਾ ਵਾ।
ਹੈ ਤੇ ਸਹੀ ਆ, ਅਸੀਂ ਤੇ ਆਖਿਆ ਚੱਲ ਵਿਚਾਰੇ ਦੇ ਕੀ ਐਵੇਂ ਖੇਚਲ ਪਾਉਣੀ ਆ, ਪਰ ਉਹਨੂੰ ਵੀ ਇਹ ਸੀ ਵੀ ਚਲੋ ਮੈਂ ਆਪਣੀ ਭੈਣ ਨੂੰ ਦੇ ਜਾਂ।
ਉਹ ਚਲੋ ਚੰਗਾ ਵਾ, ਭਰਾ ਇੰਨਾ ਕੁ ਤੇ ਕਰਦਾ ਹੀ ਆ ਭੈਣਾਂ ਲਈ।
ਆਹੋ ਦਲਜੀਤ, ਓਦਾਂ ਨਾ ਤੁਹਾਡੇ ਏਸੀ ਨਾਲੋਂ ਨਾ ਵਾਹਵਾ ਹੀ ਵੱਡਾ ਹੀ ਦੇ ਕੇ ਗਿਆ ਵਾ।
ਚਲੋ ਚੰਗੀ ਗੱਲ ਵਾ। ਸੰਦੀਪ, ਤੈਨੂੰ ਖੁਸ਼ੀ ਨਹੀਂ ਹੋਈ? ਤੂੰ ਵੀ ਵਧਾਈ ਦੇ ਚਾਚੀ ਨੂੰ।
ਉਹ ਏਸੀ ਦੀ ਕਾਹਦੀ ਵਧਾਈ ਦੇਣੀ ਆ, ਇਹ ਤੇ ਆਮ ਜੀ ਗੱਲ ਵਾ, ਘਰ ਘਰ ਏਸੀ ਲੋਕਾਂ ਦੇ।
ਉਹ ਚੱਲ ਵਧਾਈ ਤੇ ਦੇ, ਮਿੱਠਾ ਲੈ ਕੇ ਆਏ ਹੋ।
ਦਲਜੀਤ, ਇਹਨੂੰ ਨੀਗਾ ਚਾਅ ਹੈਗਾ ਸਾਡੇ ਏਸੀ ਦਾ, ਇਹ ਤੇ ਨਾ ਸੜ ਹੀ ਗਈ ਆ।
ਮੈਂ ਕਾਹਤੋਂ ਸੜਨਾ, ਸਾਡੇ ਘਰ ਕਿਹੜਾ ਏਸੀ ਨਹੀਂ ਹੈਗਾ।
ਮੈਨੂੰ ਇਹ ਦੱਸ।
ਉਹ ਚਾਚੀ ਇਦਾਂ ਦੀ ਕੋਈ ਗੱਲ ਨਹੀਂ ਆ, ਉਹ ਕੰਮ ਕਰਨ ਲਈ ਤਾਂ ਨਹੀਂ ਉਹਨੇ ਕਿਹਾ ਕੁਝ।
ਮੰਮੀ ਤੇਰੀ ਮੰਮੀ ਕਿੱਥੇ ਆ? ਮੈਂ ਉਹਦਾ ਮੂੰਹ ਮਿੱਠਾ ਕਰਾ ਦਿੰਨੀ ਆ, ਇਹਦਾ ਰਹਿਣ ਦੇ ਤੂੰ।
ਮੰਮੀ ਘਰ ਨਹੀਂ ਹੈਗੇ, ਗਏ ਆ ਕਿਤੇ।
ਗਏ ਆ ਕਿਤੇ? ਕਿੱਥੇ ਗਏ ਆ?
ਤਾਂ ਹੀ ਮੂੰਹ ਮਿੱਠਾ ਕਰਾਉਣ ਆਏ ਹੋਣੇ ਆ, ਸੂਹਾਂ ਲੈਣੀਆਂ ਹੋਣੀਆਂ ਜਾਂ ਵੇਖ ਲਿਆ ਹੋਣਾ ਨਾ ਮੰਮੀ ਨੂੰ, ਤਾਂ ਹੀ ਭੱਜੇ ਆਏ ਆ ਅੱਗੋਂ ਨਾ ਪਿੱਛੋਂ।
ਦਲਜੀਤ, ਮੈਂ ਨੀਗਾ ਵੇਖਿਆ ਵੀ ਉਹ ਗਈ ਆ ਕਿ ਨਹੀਂ ਗਈ।
ਉਹ ਮਾਸੀ ਕੋ ਗਏ ਆ ਚਾਚੀ।
ਮਾਸੀ ਕੋ ਗਈ ਆ?
ਹਾਂਜੀ ਹਾਂਜੀ।
ਕੰਮ ਹੀ ਉੱਥੇ ਕੋਈ?
ਪਤਾ ਨਹੀਂ, ਮਾਸੀ ਨੇ ਬੁਲਾਇਆ ਸੀ, ਰਹਿਣਾ ਇੱਕ ਦੋ ਦਿਨ।
ਚੱਲ ਠੀਕ ਆ, ਜਾਨੀ ਆ ਫਿਰ ਮੈਂ। ਕੌਲੀ ਨਾ ਖਾਲੀ ਕਰਕੇ ਤੇ ਤੂੰ ਹੀ ਫੜਾਈ।
ਦੇ ਜੂੰਗਾ ਮੈਂ, ਕੋਈ ਗੱਲ ਨਹੀਂ।
ਵੇਖਿਆ ਚਾਚੀ ਦਾ ਹਾਲ? ਇਹ ਸੂਹਾ ਹੀ ਲੈਣ ਆਏ ਆ ਕਿ ਮੰਮੀ ਕਿੱਥੇ ਗਈ ਆ। ਨਾਲੇ ਨਾ ਨੌ ਦੀਆਂ ਰਗਾਂ 'ਚ ਗੂਠਾ ਦਿੱਤਾ ਹੋਣਾ ਵਾ, ਤਾਂ ਹੀ ਏਸੀ ਆਇਆ ਵਾ, ਅੱਗੇ ਨਹੀਂ ਆ ਗਿਆ ਏਸੀ।
ਕੋਈ ਹੋਰ ਕਿੱਥੋਂ ਆਉਣਾ ਸੀ? ਉਹ ਤਾਂ ਵਿਚਾਰਾ ਦਿਹਾੜੀਆਂ ਲਾਉਂਦਾ ਵਾ, ਜਿਸ ਕੋਲ ਏਸੀ ਮੰਗਾ ਲਿਆ ਵਾ।
ਇਹਨੂੰ ਮਾਸਾ ਸ਼ਰਮ ਨਹੀਂ ਆਈ ਏਸੀ ਮੰਗਾਉਣ ਲੱਗਿਆ?
ਉਹ ਇਹਨੂੰ ਤੇ ਹੈ ਨਹੀਂ ਆ, ਇਹ ਲਵਲੀ ਸ਼ਰਮ ਕਰੇ ਇੰਨੀ ਕੁ, ਉਹ ਮੰਗਾਈ ਜਾਂਦਾ ਨਾਲ ਹੋ ਕੇ।
ਕਿੱਡੀ ਛੇਤੀ ਕਹਿੰਦੀ ਵਧਾਈ ਨਹੀਂ ਦਿੱਤੀ। ਮੈਂ ਕਿ ਵਧਾਈ ਦਵਾਂ, ਮੇਰੇ ਨਾਲ ਚੰਗੀ ਜਿਹੀ ਬਣ ਕੇ ਰਹਿੰਦੀ ਆ ਨਾ।
ਨਾਲੇ ਮੰਮੀ ਨੂੰ ਕੀ ਦੱਸਦੇ, ਤੁਹਾਡੇ ਨਾਲ ਲੜ ਕੇ ਗਏ ਆ।
ਤੁਸੀਂ ਚੁੱਪ ਕੀਤੇ ਰਹੋ, ਠੀਕ ਆ ਨਾ? ਘਰ ਦੀ ਕੋਈ ਗੱਲ ਨਹੀਂ ਦੱਸਣੀ ਚਾਚੀ ਨੂੰ। ਇਹ ਤੇ ਇੱਕ ਦੀਆਂ ਚਾਰ ਕਰਦੀ ਆ। ਨਾਲ ਮੇਰੀ ਗੱਲ ਸੁਣੋ, ਖਬਰਦਾਰ ਇਹਨੂੰ ਹੱਥ ਨਹੀਂ ਲਾਉਣਾ। ਕੀ ਪਤਾ ਕੁਝ ਕੀਤਾ ਹੀ ਨਹੀਂ ਆ। ਅੱਗੋਂ ਪਿੱਛੇ ਤੇ ਕਦੀ ਮਿੱਠਾ ਲਿਆਈ ਨਹੀਂ, ਅੱਜ ਮਿੱਠਾ ਚੁੱਕ ਕੇ ਲਿਆਈ ਆ।
ਉਹ ਕੀ ਪਤਾ ਵਾ।
ਕੋਈ ਗੱਲ ਨਹੀਂ, ਮੈਂ ਨਾ ਬਾਹਰ ਸੁੱਟ ਕੇ ਆਉਣੀ ਇਹਨੂੰ।
ਪਤਾ ਵੀ ਕੋਈ ਨਹੀਂ ਆ, ਹੈ ਇਦਾਂ ਦੀ ਆ, ਟੂਣੇ ਟੱਪੇ ਕਰਦੀ ਰਹਿੰਦੀ ਏ।
ਉਹ ਚੰਗਾ ਹੋਇਆ ਤੁਸੀਂ ਉਹਦੇ ਸਾਹਮਣੇ ਨਹੀਂ ਖਾਦਾ, ਨਾ ਮੈਂ ਤੁਹਾਨੂੰ ਡੱਕ ਸਕਦੀ ਸੀ।
ਚੱਲ ਕੋਈ ਗੱਲ ਨਹੀਂ, ਜਾਂ ਛੋਟੀ ਆ ਤੈਨੂੰ।
ਹਾਏ ਹਾਏ, ਲਿਫਾਫਾ ਮੇਰਾ ਉੱਥੇ ਰਹਿ ਗਿਆ। ਸੰਦੀਪ ਨੇ ਨਾ ਮੇਰਾ ਦਿਮਾਗ ਹੀ ਖਰਾਬ ਕਰਤਾ ਵਾ ਕਿਤੇ। ਕੀ ਕਰਾਂ ਮੈਂ? ਮੇਰਾ ਤੇ ਜੀ ਕਰਨ ਡਿਆ ਵਾ ਕੁਛ ਖਾ ਕੇ ਤੇ ਬਸ ਆਪਣੀ ਆਪਣੀ ਜਾਨ ਮੁਕਾ ਲਾਂ। ਕੀ ਕਰਨਾ ਦੁਨੀਆ ਤੇ ਰਹਿ ਕੇ ਇੱਥੇ? ਮੈਂ ਤੇ ਇੰਨੀ ਦੁਖੀ ਹੋਈ ਆ ਨਾ ਹੁਣ, ਜਿਹੜੀ ਕੋਈ ਕਹਿਣ ਦੀ ਗੱਲ ਨਹੀਂ ਕਿਤੇ।